ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਰਾਜ ਕੋਲੇ ਪਹੁੰਚੇ ਆ, ਚੰਗੀ ਝੋਟੀ ਆ, ਨੀਲੀ ਰਾਵੀ ਨਸਲ ਦੀ ਪਿਓਰ, ਠੀਕ ਆ ਜੀ। ਤੇ ਰਾਤ ਦੀ ਸੂਈ ਵੀ ਆ, ਬੌਲੇ ਤੋਂ ਹਜੇ ਖਾਲੀ ਨਹੀਂ ਕਰੀ ਵੀ, ਤੇ ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਚੰਗੇ ਰਿਕਾਰਡ ਵਾਲੀ ਝੋਟੀ ਆ, ਪਲੂਣ ਆ ਗਈ, ਦੋ ਦੰਦ ਆ ਬਾਈ ਕਹਿੰਦਾ ਮੂੰਹ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਠਾਕ ਆ ਵੀਰੇ?
ਠੀਕ ਆ ਵੀਰੇ। ਤੇ ਰਾਜ ਨੰਬਰ ਬੋਲੀ।
ਨੰਬਰ ਵੀਰੇ 98763 47016।
ਹਾਂ। 98763 47016।
47016।
ਤੇ
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਆਪਾਂ ਨੂੰ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ।
ਠੀਕ ਆ। ਓਕੇ ਵੀਰੇ, ਓਕੇ।
ਹਾਂ, ਤਹਿਸੀਲ ਆਪਾਂ ਨੂੰ ਚੱਬਾ ਬਾਈ।
ਠੀਕ ਆ।
ਹਾਂ,
ਤੇ ਅੱਜ ਆਪਾਂ ਨੀਲੀ ਰਾਵੀ ਝੋਟੀ ਦਿਖਾਉਣੀ ਆ ਵੀਰੇ।
ਨੀਲੀ ਰਾਵੀ ਝੋਟੀ ਆ ਵੀਰੇ, ਕੱਲ ਦੀ ਸੂਈ ਵੀ ਆ ਇਹ ਰਾਤ ਦੀ, ਤੇ ਨਾੜੂਆ ਚੈੱਕ ਕਰਾ ਦੇ ਜਮਾ ਕਿੱਲਾ ਗਾ।
ਓਕੇ। ਆਹ ਦੇਖੋ ਜੀ, ਨਾੜੂਆ ਨਾਲ ਆ ਗਿੱਲਾ।
ਲੱਤ 'ਚ ਰੱਸਾ ਬੱਚੇ ਦੇ, ਕਹਿਣ ਦੀ ਗੱਲ ਨਹੀਂ ਹੈਗੀ, ਹੈ ਨਾ।
ਠੀਕ ਆ। ਤੇ ਬੌਲੇ ਤੋਂ ਹਜੇ ਥੋੜਾ ਬਹੁਤਾ ਹੀ ਕੱਢਿਆ ਹਨਾ।
ਹਾਂ, ਬੌੜੇ ਦਾ ਨਹੀਂ ਹੁਣ ਤਾਂ ਖਾਲੀ ਕਰੀ ਵੀ ਹੁਣ ਇਹ ਦੁਬਾਰੇ ਫਿਰ ਦਿਖਾਉਣਾ ਪੈਂਦਾ ਤੇਰਾ ਤਾਂ ਫਿਰ ਹੁਣ ਕੋਈ ਔਲ ਨਹੀਂ ਫੌਲ ਨਹੀਂ।
ਖੋਲ ਲਿਓ, ਤੋੜ ਕੇ ਦਿਖਾ ਦਿਓ। ਠੀਕ ਆ ਜੀ। ਆਹ ਦੇਖੋ ਜੀ, ਥੱਲਿਓਂ ਪੂਰੀ ਪਸਮਾ ਚ ਆਈ ਵੀ ਆ। ਪਹਿਲਾਂ ਆਪਾਂ ਨਾ ਆਫ ਕੈਮਰਾ ਬੱਚਾ ਲਾ ਲਿਆ, ਠੀਕ ਆ ਜੀ। ਬੱਚਾ ਲਾ ਕੇ ਪਸਮਾ ਹੋ ਗਿਆ ਇਹਦਾ, ਤੇ ਹੁਣ ਦੁਬਾਰਾ ਤੁਹਾਨੂੰ ਬੱਚਾ ਫੇਰ ਲਾ ਕੇ ਦਿਖਾਵਾਂਗੇ। ਆਹ ਦੇਖੋ ਜੀ, ਕਮਾਲ ਦੀ ਝੋਟੀ ਆ, ਕਰਿਓ ਚੈੱਕ।
ਹਾਂ, ਦਿਖਾ ਦੇ ਪੁੱਤ।
ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਤੇ ਆ ਜਾਓ।
ਇਹਦੀ ਮਾਂ ਨਾ ਬੂਟੇ ਫਿਰੋਜ਼ਪੁਰ ਮੈਨੂੰ ਲਿਆਂਦੀ ਸੀ ਬੰਦਿਆਂ ਨੇ, ਉਹ ਲੈਣ ਦੀ ਝੋਟੀ ਆ, ਪਿਓਰ ਨੀਲੀ ਰਾਵੀ ਆ, ਏਰੀਏ ਚੰਗੇ ਦੀ ਆ।
ਠੀਕ ਆ ਵੀਰੇ, ਠੀਕ। ਏਰੀਆ ਚੰਗੇ ਦੀ ਆ। ਠੀਕ ਆ ਵੀਰੇ, ਤੋਰ ਲਓ ਇੱਧਰ ਨੂੰ।
ਆ ਦਿਖਾ ਦੇ ਪੁੱਤ, ਚੰਗਾ ਏਰੀਏ ਲੇਵਾ ਲਾਊ ਬੂਟੇ, ਨਿੱਤ ਵੀਡੀਓ ਪਾਉਣਾ ਤੂੰ ਹਨਾ।
ਆਹ ਦੇਖੋ ਸਿੰਗ ਸੱਲਾ ਕਰੋ ਚੈੱਕ। ਆਹ ਦੇਖੋ ਜੀ। ਹਾਂ, ਇਹ ਤੁਹਾਡੀ ਗੱਲ ਸਹੀ ਆ ਵੀਰੇ ਜਮਾ।
ਦੂਜੇ ਤੀਜੇ ਦਿਨ ਆਪਣੀ ਪਸ਼ੂ ਪਾਉਣੇ ਆਪਾਂ।
ਬਾਕੀ ਦੂਜੇ ਸੂਏ ਵਰਗਾ ਲੇਵਾ ਹਨਾ।
ਮੈਂ ਕਹਿੰਦਾ ਥਣ ਥੁਣ ਆਇਆ ਹਰੇਕ ਨੂੰ ਨਹੀਂ ਲੱਗਦਾ, ਹਾਲੇ ਕਹਿ ਦੇਣ ਦੀਆਂ ਗੱਲਾਂ ਨੇ।
ਆਹ ਦੇਖੋ ਜੀ, ਲੈ ਚੱਲ ਲੈ ਚੱਲ, ਆਈ ਮੋੜ ਲਿਆ। ਤੇ ਰਾਜ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਦੁੱਧ ਵੀਰੇ 12-13 ਕਿਲੋ ਕੱਟੀ ਪਲੂਣੀ ਦੁੱਧ ਪਾ ਦੂ, ਜਿਵੇਂ ਜਾਤ ਕੁਆਲਿਟੀ ਆ
ਠੀਕ ਆ ਵੀਰੇ। ਤੇ ਬਾਕੀ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ ਹਨਾ।
ਸਾਰੀਆਂ ਵੀਰੇ A to Z
ਅੱਖਾਂ 'ਚ ਵੀ ਜਵਾਬ ਹੈਗੇ ਆ, ਅੱਖ ਮਣਕਣੀ ਹੈਗੀ ਆ, ਸੂ ਤੇ ਨਿਸ਼ਾਨ ਆ, ਧੁੰਨ ਤੇ ਨਿਸ਼ਾਨ ਆ, ਥੱਲੇ ਬੂਥ ਤੇ ਵੀ ਨਿਸ਼ਾਨ ਆ ਵੀਰੇ, ਠੀਕ ਆ।
ਸਾਰਾ। ਬਾਕੀ ਲੇਵਾ ਲੂਆ ਕੁਆਲਿਟੀ ਆ।
ਆਹ ਦੇਖੋ, ਚਾਰੇ ਪੈਰ ਹੈਗੇ ਆ। ਆਹ ਦੇਖੋ, ਤੇ ਆਹ ਦੇਖੋ ਇਹਦੇ ਥਣ ਦੇਖੋ। ਤੇ ਬੂਥ ਹੁਣ ਮੈਂ ਥੱਲੇ ਤੁਹਾਨੂੰ ਦਿਖਾ ਨਹੀਂ ਸਕਦਾ, ਬੂਥ ਵੀ ਹੈਗੀ ਆ ਥੱਲੇ, ਇਹ ਥੱਲੜੇ ਪਾਸੇ।
ਹਾਂ, ਸਾਰੇ ਪੰਜੇ ਅੱਖਰ ਇੱਕੋ ਜਿਹੇ ਆ ਵੀਰੇ, ਨਿਸ਼ਾਨ ਨਸ਼ੂਨ, ਬਾਕੀ ਲੇਵਾ ਲੂਆ ਤਾਂ ਤੇਰੇ ਸਾਹਮਣੇ ਆ।
ਠੀਕ ਆ, ਠੋਡੀ ਤੋਂ। ਓਕੇ ਓਕੇ ਓਕੇ। ਆਹ ਦੇਖੋ ਜੀ।
ਦੇਖ ਕਿੰਨਾ ਲੱਗਿਆ ਕੱਟੀ ਨੂੰ।
ਓਕੇ ਵੀਰੇ। ਤੇ ਦੁੱਧ ਕਿੰਨਾ ਕੱਢ ਦੂ ਪਲੂਣ ਐਤਕੀ ਰਾਜ ਇਹ?
ਚੱਲ ਪੁੱਤ, ਦੁੱਧ ਵੀਰੇ 12 ਕਿਲੋ ਮੰਨ ਕੇ ਲੈ ਜੇ ਬੰਦਾ।
ਚਲੋ ਭਾਵੇਂ ਦੀ 11 ਮੰਨ ਕੇ ਲੈ ਜਾ, ਆਪਾਂ ਨੂੰ ਕੋਈ ਗੱਲ ਨਹੀਂ, ਠੀਕ ਆ।
ਹਾਂ ਹਾਂ, ਚੋਣ ਚਾਣ ਇੱਕ ਨੰਬਰ ਆ ਵੀਰੇ, ਖਰੀ ਆ।
ਤੇ ਛੱਡੋ ਬੱਚਾ ਫਿਰ, ਛੱਡੋ ਬੱਚਾ।
ਛੱਡ ਪੁੱਤ ਬੱਚਾ ਛੱਡ।
ਤੇ ਬਾਕੀ ਦਾ ਥਣ ਤੁਹਾਨੂੰ ਦੇਖੋ ਹਨਾ ਹੁਣ ਕਿਵੇਂ ਖੜੀ ਆ ਕਰੀ ਐ।
ਹਾਂ, ਲੇਵਾ ਲੂਆ ਦੂਜਣਾ ਨੂੰ ਨਹੀਂ ਲੱਗਦਾ, ਇੰਨਾ ਲੇਵਾ ਲੱਗਿਆ ਹੋਇਆ ਕੱਟੀ ਨੂੰ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਜੀ। ਓਕੇ ਵੀਰੇ, ਓਕੇ।
ਜਾਤ ਕੁਆਲਿਟੀ ਵਾਲੀ ਝੋਟੀ ਆ।
ਛੱਡੀ ਰਾਜੂ ਬੱਚਾ ਕਰਾਂ।
ਛੱਡ ਪੁੱਤ।
ਠੀਕ ਆ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ। ਓਕੇ। ਆ ਲਓ ਵੀਰੋ, ਬੰਨੀ ਰਾਜੂ ਬੱਚਾ, ਝੋਟੀ ਆ ਗਈ। ਝੋਟੀ ਤਾਂ ਆਪਣੀ ਪਹਿਲਾਂ ਦੀ ਵੀ ਪਸਮਾਈ ਵੀ ਹੈ ਵੀਰੇ, ਆਫ ਕੈਮਰਾ।
ਹਾਂ, ਦਿਖਾ ਦੇ ਥਣ ਥੁਣ ਕੈਸਾ ਸਿੱਟਿਆ ਝੋਟੀ ਨੇ।
ਓਕੇ ਓਕੇ ਓਕੇ। ਬਹੁਤ ਥਣ ਵਧੀਆ ਸਿੱਟਿਆ। ਚੱਲ ਰਾਜ ਮਾਰ ਧਾਰਾ।
ਚਵਾਈ ਚੂਈ ਇੱਕ ਨੰਬਰ ਆ ਵੀਰੇ।
ਨਹੀਂ ਠੀਕ ਹੈ, ਠੀਕ ਹੈ ਵੀਰੇ। ਬਾਕੀ ਤਾਂ ਅਗਲੇ ਦੇ ਆਪਾਂ ਸਾਹਮਣੇ ਧਾਰਾ ਮਾਰ ਦੇਣੀ ਜੀ।
ਹਾਂ,
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। Dhillon dairy Farm Bathinda ਦੇਖਣ ਆਇਆ ਦਾ, ਧਾਰਾਂ ਧੂਰਾਂ ਪੂਰੀਆਂ ਲੈਂਦੀ ਆ। ਆਹ ਦੇਖੋ ਜੀ। ਓਕੇ ਵੀਰੇ, ਓਕੇ। ਮਾਰ ਰਾਜ ਧਾਰਾਂ, ਵੀਡੀਓ ਲੰਮੀ ਹੋਈ ਜਾਂਦੀ ਆ। ਆਹ ਦੇਖੋ ਜੀ,
ਨਹੀਂ, ਪਹਿਲੇ ਡੰਗ ਵੀਰੇ ਔਲ ਫੁੱਲ ਕਰ ਦੀਆਂ ਲੈ।
ਨਾ ਨਾ, ਦੇਖੋ ਪੈਰ ਗੱਡੀ ਖੜੀ ਆ ਵੀਰੇ, ਕਰੋ ਚੈੱਕ।
ਚਵਾਈ ਚੂਈ ਮੈਂ ਕਹਿੰਦਾ 12 ਕਿਲੋ ਦੁੱਧ ਖਰਾ ਪਾ ਦੂ ਝੋਟੀ।
ਓਕੇ ਹਨਾ ਚਵਾਈ ਚੂਈ ਜਮਾ।
ਕੋਈ ਔਲ ਨਹੀਂ ਫੌਲ ਨਹੀਂ ਲੈ।
ਥਣ ਥੁਣ ਵੀ ਦੂਜੇ ਸੂਏ ਵਾਲਾ ਦੂਹਰਾ ਹਨਾ।
ਹਾਂ, ਦੂਜਣ ਵਾਲਾ।
ਓਕੇ।
ਚੋਣ ਜਾਣ ਦੇਖ ਇੱਕ ਨੰਬਰ।
ਓਕੇ ਵੀਰੇ।
ਅਗਲਾ ਕਹਿਣ ਦੀਆਂ ਗੱਲਾਂ ਨਹੀਂ ਲੈ।
ਠੀਕ ਆ ਵੀਰੇ, ਠੀਕ ਆ, ਠੀਕ।
ਜਵਾਕ ਚੋ ਲੇ ਭਵਾਂ ਦੀ।
ਠੀਕ ਹੈ ਜੀ।
ਪਹਿਲੇ ਡੰਗ ਦੀ ਨਹੀਂ ਕਿਹੜੀ ਚਵਾਉਂਦੀ ਆ, ਜਾਤ ਦਾ ਮੁੱਲ ਆ ਵੀਰੇ, ਕੁਆਲਿਟੀ ਆ।
ਤੇ ਰਾਜ, ਠੀਕ ਆ ਰਾਜ, ਪੈਸੇ ਕਿੰਨੇ ਲੈਣੇ ਇਹਦੇ? ਜਮਾ ਜਾਇਜ਼ ਜੀ।
ਕੁਆਲਿਟੀ ਆ, ਅਸਲ ਕੁਆਲਿਟੀ।
ਪੈਸੇ ਕਿੰਨੇ ਲੈਣੇ ਆ?
ਪੈਸੇ ਵੀਰੇ ਇਹਦਾ ਲੈਣ ਦੇਣ ਜਾਂ ਬਸ ਪਾਵਾਂਗੇ ਆਪਾਂ, ਕੋਈ ਮੁੱਲ ਨਹੀਂ ਕਰਨਾ।
ਦੱਸ।
ਇਹਦਾ 85,000 ਆ ਵੀਰੇ, ਜਮਾ ਜੈਨੂਅਨ ਰੇਟ ਆ, ਨਹੀਂ ਅਗਲਾ ਇੱਕ 20 ਪਾ ਦਿੰਦਾ, 25 ਪਾ ਦਿੰਦਾ।
ਮਾੜਾ ਮੋਟਾ ਮਾਣ ਤਾਨ ਹੋਊ।
ਬਸ ਮੌਕੇ ਤੇ ਹੋ ਜੂ, ਬਸ ਲੈਣ ਦੇਣ ਜੀ ਪਾਇਆ ਆਪਾਂ ਨੂੰ।
ਖੋਲ ਲਓ ਇਹਨੂੰ, ਤੋਰ ਕੇ ਦਿਖਾ ਦਈਏ ਹੁਣ ਪਾਸਮੀ ਵੀ।
ਹਾਂ, ਤੋੜ ਕੇ ਦਿਖਾ ਦੇ, ਥਣ ਦੇ ਕਹੇ ਜਾਂ ਸਿੱਟਿਆ ਝੋਟੀ ਨੇ ਕਿਉਂ।
ਓਕੇ ਓਕੇ, ਬੱਚਾ ਬੁੱਚਾ ਪੂਰਾ ਚੜ੍ਹਦੀ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ ਕੈਮਰੇ ਦੇ, ਠੀਕ ਹੈ ਜੀ। ਹਾਂ, ਤੋਰ ਦਿਓ ਇਹਨੂੰ।
ਫੁੱਲ ਵੀਰੇ ਆਪਾਂ ਕਹਿਣ ਦੇ ਗੱਲਾਂ ਨਹੀਂ, ਜਿਹੜਾ ਕੁਝ ਪ੍ਰੂਫ ਹੁੰਦਾ ਉਹੀ ਦੱਸੀ।
ਆਪਾਂ ਦੋ ਝੋਟੀਆਂ ਦੀ ਪਹਿਲਾਂ ਵੀਡੀਓ ਕਵਰ ਕਰੀ ਆ ਨਾ, ਇਹਨੀ ਕੱਲੀ ਦੀ ਜਾਣ ਕੇ ਦਿਖਾਈ ਆ ਵੀਰੇ, ਚੱਜ ਨਾਲ ਦਿਖਾਉਣੀ ਸੀ, ਲੰਮੀ ਹੁੰਦੀ ਸੀ ਵੀਡੀਓ ਉਹ, ਤਾਂ ਕਰਕੇ ਕੱਲੀ ਦੀ ਵੀਡੀਓ ਆਪਾਂ ਬਣਾਈ ਆ ਹਨਾ ਰਾਜ।
ਉਹ ਫਿਰ ਤਿੰਨ ਸੀ ਬਾਈ, ਫਿਰ ਲੋਟ ਨਹੀਂ ਆਉਂਦੀਆਂ ਸੀ ਯਾਰ।
ਹਾਂ, ਤਿੰਨ ਸੀ ਤੇ ਧਾਰਾਂ ਧੂਰਾਂ ਮਾਰਨੀਆਂ, ਵੀਡੀਓ ਬਾਹਲੀ ਲੰਮੀ ਫਿਰ ਔਖਾ ਕਰਦੀ ਆ, ਚੜ੍ਹਦੀ ਨੀ ਗੀ। ਆਹ ਦੇਖੋ ਜੀ, ਕੱਲੀ ਦੀ ਤਾਂ ਸਿੰਗਲ ਵੀਡੀਓ ਬਣਾਈ ਹੈ ਤੇ ਇੱਕ
ਲੈ ਲੇਵਾ ਦਿਖਾ ਦੇ ਬੂਟੇ, ਹੁਣ ਸਮਾਨ ਚਾਹੀਦਾ।
ਤੇ ਚੀਜ਼ ਵੀ ਆਪਾਂ ਦਿਖਾਉਣ ਵਾਲੀ ਸੀ, ਤਾਂ ਕਰਕੇ ਕੱਲੀ ਦੀ ਬਣਾਈ ਹੈ। ਲੈ ਚੱਲ। ਓਕੇ ਜੀ, ਲੈ ਚੱਲ, ਲੈ ਚੱਲ।
ਹਾਂ, ਇਹਦਾ ਮੇਲਾ ਲੁੱਟਣ ਵਾਲੀ ਗੱਲ ਆ ਭਾਈ, ਉਹ ਜਿਹਾ ਪਾਇਆ ਆਪਾਂ।
ਓਕੇ ਓਕੇ। ਬਾਕੀ ਇਹ ਨਿਸ਼ਾਨੀਆਂ ਤੁਸੀਂ ਇੱਥੇ ਆ ਕੇ ਦੇਖ ਲਿਓ, ਪੂਰੀਆਂ ਕਵਰ ਕਰਦੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਈ ਨੇ ਜਮਾ ਜਾਇਜ਼ ਰੇਟ ਕੀਤਾਗਾ, ਜਾਇਜ਼ ਰੇਟ ਦੇ ਵਿੱਚ ਬਾਈ ਕਹਿੰਦਾ ਆਪਾਂ ਨੂੰ ਮਿਲੀ ਹੈ ਤੇ ਜਾਇਜ਼ 'ਚ ਹੀ ਦੇਣੀ ਆ ਹਨਾ।
ਪਿਓਰ ਨੀਲੀ ਦਾ ਵੀ ਆ। ਹਾਂ, ਜਾਇਜ਼ ਚ ਹੀ ਦੇਣੀ ਆ ਆਪਾਂ, ਕੋਈ 95 ਨਹੀਂ ਪਾਇਆ, ਲੱਖ ਨਹੀਂ ਪਾਇਆ।
ਠੀਕ ਆ, ਜਾਇਜ਼ 'ਚ ਹੀ ਬਾਈ ਕਹਿੰਦਾ ਦੇਣੀ ਆ ਤੇ 85,000 ਚ ਮਾਣ ਤਾਨ ਹੋ ਜੂ।
ਹਾਂ,
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲ।
ਦੁੱਧ 11 12 ਕਿਲੋ ਖਰਾ ਪਾ ਦੂ ਬੂਟੇ।
ਠੀਕ ਆ, ਧੰਨਵਾਦ ਜੀ।
ਹਾਂ, ਖਰੀਆਂ ਝੋਟੀਆਂ ਜਿਹੜਾ ਮਰਜ਼ੀ ਆਨਲਾਈਨ ਮੰਗਾ ਸਕਦਾ।
ਠੀਕ ਆ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਹਾਂ।
ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।